ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਜਾਣਾ ਯਾਤਰਾ ਤੇ, ਹੈ ਨਾ? ਤੇ ਤੁਸੀਂ ਪਿਛਲੀ ਵਾਰ ਵੀ ਵੇਖਿਆ ਕਿ ਮੈਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਯਾਤਰਾ ਤੇ ਜਾ ਰਹੀ ਹਾਂ। ਯਾਤਰਾ ਤੇ ਜਾਣ ਨੂੰ ਮੇਰਾ ਤਕਰੀਬਨ ਇੱਕ ਹਫ਼ਤਾ ਪਿਆ ਹਾਲੇ। ਇੱਕ ਹਫ਼ਤਾ ਪਹਿਲਾਂ ਮੈਂ ਤੁਹਾਨੂੰ ਇਸ ਲਈ ਦੱਸ ਰਹੀ ਹਾਂ ਕਿ ਆਪਾਂ ਜਦੋਂ ਯਾਤਰਾ ਤੇ ਜਾਂਦੇ ਹਾਂ ਜਾਂ ਕਿਸੇ ਵੀ ਹੋਰ ਟੂਰ ਤੇ ਜਾਓ, ਯਾਤਰਾ ਸਾਡੀ ਟੂਰ ਨਹੀਂ ਆਉਂਦੀ, ਇਹ ਅਸੀਂ ਇੱਕ ਦਰਸ਼ਨ ਦਿਦਾਰੇ ਕਰਨ, ਮਹਾਰਾਜ ਦੇ ਦਰਸ਼ਨ ਕਰਨ ਜਾਂਦੇ ਹਾਂ, ਜਿਨ੍ਹਾਂ ਨੇ ਸਾਨੂੰ ਬਹੁਤ ਕੁਛ ਦਿੱਤਾ, ਉਹਨਾਂ ਦਾ ਸ਼ੁਕਰਾਨਾ ਕਰਨ ਹਰ ਸਾਲ ਜਾਈਦਾ ਵਾ, ਹੈ ਨਾ? ਅਤੇ ਆਪਾਂ ਸੱਚੇ ਦਿਲੋਂ ਜਾਂਦੇ ਹਾਂ ਨਾ, ਤਾਂ ਬਹੁਤ ਸਾਨੂੰ ਪਰਮਾਤਮਾ ਬਹੁਤ ਕੁਛ ਦਿੰਦਾ, ਜੋ ਸਾਡੇ ਦਿਮਾਗ 'ਚ ਵੀ ਨਹੀਂ ਹੁੰਦਾ, ਸੋਚਿਆ ਵੀ ਨਹੀਂ ਹੁੰਦਾ ਕਿ ਸਾਨੂੰ ਪਰਮਾਤਮਾ ਇੰਨਾ ਕੁਛ ਦੇਵੇਗਾ। ਸਾਨੂੰ ਪਰਮਾਤਮਾ ਉਹ ਚੀਜ਼ਾਂ ਸਾਨੂੰ ਦਿੰਦਾ ਵਾ। ਅਤੇ ਮੈਂ ਜੋ ਤੁਹਾਨੂੰ ਦੱਸਣ ਲੱਗੀ ਹਾਂ, ਚਾਹੇ ਆਪਾਂ ਟੂਰ 'ਤੇ ਜਾਂਦੇ ਹਾਂ, ਟੂਰ ਮਤਲਬ ਕਿ ਕਿਤੇ ਆਊਟ ਆਫ ਸਟੇਸ਼ਨ, ਹੈ ਨਾ, ਆਊਟ ਆਫ ਸਟੇਸ਼ਨ ਜਾਂਦੇ ਹਾਂ, ਜਿਵੇਂ ਕਿ ਲੋਕ ਕੁੱਲੂ ਮਨਾਲੀ ਜਾਂਦੇ ਆ, ਕੋਈ ਕਿਤੇ ਘੁੰਮਣ ਗੋਆ ਜਾਂਦਾ, ਉਸ ਹਿਸਾਬ ਉਹ ਟੂਰ ਕਹਿੰਦੇ ਆ। ਜੋ ਅਸੀਂ ਹਜ਼ੂਰ ਸਾਹਿਬ ਜਾਂਦੇ ਹਾਂ, ਪਟਨਾ ਸਾਹਿਬ ਜਾਂਦੇ ਹਾਂ ਜਾਂ ਕਿਸੇ ਵੀ ਗੁਰਧਾਮ 'ਤੇ ਜਾਂਦੇ ਹਾਂ, ਤਾਂ ਉਹਨੂੰ ਯਾਤਰਾ ਕਿਹਾ ਜਾਂਦਾ ਵਾ। ਕਿਤੇ ਵੀ ਜਾਓ, ਘੱਟ ਤੋਂ ਘੱਟ ਸਮਾਨ ਨਾਲ ਲੈ ਕੇ ਜਾਓ, ਘੱਟ ਤੋਂ ਘੱਟ ਸਮਾਨ ਕੈਰੀ ਕਰੋ, ਕਿਉਂ ਸਭ ਤੋਂ ਪਹਿਲਾਂ ਚੱਕਣਾ ਸੌਖਾ ਹੁੰਦਾ, ਸੰਭਾਲਣਾ ਸੌਖਾ ਹੁੰਦਾ ਵਾ। ਦੂਸਰਾ ਇਹ ਹੈ ਕਿ ਜਦੋਂ ਆਪਾਂ ਯਾਤਰਾ 'ਤੇ ਜਾਂਦੇ ਹਾਂ, ਯਾਤਰਾ ਕਿੰਨੇ ਦਿਨ ਦੀ ਤੁਹਾਡੀ ਯਾਤਰਾ ਜਾਂ ਕਿੰਨੇ ਦਿਨ ਦਾ ਤੁਹਾਡਾ ਟੂਰ ਆ ਅਤੇ ਤੁਸੀਂ ਕੀ ਕੀ ਸਮਾਨ ਲੈਣਾ ਹੁੰਦਾ, ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਸਾਡੇ ਲਈ ਜ਼ਰੂਰੀ ਆ। ਜੋ ਮੈਂ ਆਪਣੇ ਵੱਲੋਂ ਦੱਸ ਰਹੀ ਹਾਂ, ਮੈਨੂੰ ਇਹ ਨਹੀਂ ਪਤਾ ਬਾਕੀ ਕੋਈ ਕੀ ਲੈ ਕੇ ਜਾ ਰਿਹਾ, ਕੀ ਲੈ ਕੇ ਜਾਣਾ, ਬਾਹਲਾ ਸਮਾਨ ਲਿਜਾਣਾ ਅਗਲੇ ਦੀ ਸਿਰਦਰਦੀ, ਪਰ ਮੈਂ ਜ਼ਰੂਰ ਕਵਾਂਗੀ ਓਨਾ ਕੁ ਸਮਾਨ ਚੱਕੋ ਜਿੰਨਾ ਕਿ ਸਾਨੂੰ ਬੜਾ ਸੌਖਾ ਸਮਾਨ ਲਿਆ ਜਾਵੇ। ਮੈਂ ਤੁਹਾਨੂੰ ਦੱਸਦੀ ਹਾਂ, ਮੇਰਾ ਦਸ ਦਿਨ ਦਾ ਯਾਤਰਾ, ਮੈਂ ਦਸ ਦਿਨ ਦੀ ਯਾਤਰਾ ਲਈ ਕੀ ਕੀ ਲੈ ਕੇ ਜਾ ਰਹੀ ਹਾਂ, ਆਓ ਤੁਹਾਨੂੰ ਮੈਂ ਉਹ ਦਿਖਾ ਰਹੀ ਹਾਂ। ਅਸੀਂ ਇਹ ਵੀ ਧਿਆਨ ਰੱਖਣਾ ਕਿ ਸਾਨੂੰ ਇਹ ਚੀਜ਼ਾਂ ਦੀ ਜ਼ਰੂਰਤ ਹੈ ਕਿ ਨਾ ਹੈ। ਆਪਾਂ ਕਈ ਵਾਰੀ ਸੋਚ ਲੈਂਦੇ ਹਾਂ, ਚਲੋ ਜੀ ਇਹ ਲੈ ਲਓ ਕੰਮ ਆਜੂ, ਇਹ ਲੈ ਲਓ ਕੰਮ ਆਜੂ। ਨਹੀਂ, ਬਾਕੀ ਯਾਤਰਾ ਦਾ ਖਰਚਾ ਆਪਣਾ ਹੁੰਦਾ। ਜੇ ਸੰਗਤ ਜਾਂਦੀ ਤਾਂ ਮੈਨੂੰ ਪੁੱਛਦੇ ਸਾਡੇ ਕੋਲ ਦਸ ਹਜ਼ਾਰ ਰੁਪਈਆ ਬਹੁਤ ਹੈ ਜਾਂ ਜ਼ਿਆਦਾ ਦੀ ਜ਼ਰੂਰਤ ਪਊਗੀ, ਤਾਂ ਮੈਂ ਅਗਲੇ ਨੂੰ ਇੱਕ ਹੋਰ ਬੇਨਤੀ ਕਰਦੀ ਹੁੰਦੀ ਹਾਂ ਕਿ ਪ੍ਰਸ਼ਾਦਾ ਉੱਥੇ ਬਾਬਿਆਂ ਦੇ ਘਰ ਹੁੰਦਾ ਵਾ, ਆਉਣ ਲੱਗੇ ਜਿੰਨੀ ਤੁਹਾਡੀ ਸਰਧਾ ਓਨਾ ਤੁਸੀਂ ਗੋਲਕ ਦੇ ਵਿੱਚ ਪਾ ਦਿਓ। ਬਾਕੀ ਤੁਸੀਂ ਉੱਥੇ ਭੈਣਾਂ ਬੀਬੀਆਂ ਨੇ ਜਾਂਦੀਆਂ ਸਾਡੀਆਂ ਨੇ ਸਮਾਨ ਬੜਾ ਖਰੀਦਣਾ ਹੁੰਦਾ ਵਾ, ਉਹ ਹੁਣ ਤੁਸੀਂ ਪੰਜਾਹ ਹਜ਼ਾਰ ਦਾ ਖਰੀਦ ਲਓ, ਚਾਹੇ ਦਸ ਦਾ ਖਰੀਦ ਲਓ ਅਤੇ ਚਾਹੇ ਪੰਜ ਦਾ ਖਰੀਦ ਲਓ, ਹੈ ਨਾ। ਤਾਂ ਬਾਕੀ ਦੇਗਾਂ ਕਰਾਉਣੀਆਂ ਹੁੰਦੀਆਂ ਨੇ, ਆਪਾਂ ਮਹਾਰਾਜ ਦੇ ਦਰ 'ਤੇ ਜਾਂਦੇ ਹਾਂ, ਦੇਗ ਕਰਾਉਂਦੇ ਹਾਂ। ਜਿੱਥੋਂ ਅਸੀਂ ਹਫ਼ਤਾ ਹਫ਼ਤਾ ਬਹਿ ਕੇ ਪ੍ਰਸ਼ਾਦੇ ਛਕਦੇ ਹਾਂ, ਜੇ ਬਾਹਲਾ ਨਹੀਂ ਪੰਜ ਸੌ ਰੁਪਈਆ ਪਾਉਣਾ ਸਾਡਾ ਜ਼ਰੂਰ ਫਰਜ਼ ਬਣਦਾ ਵਾ। ਬਾਕੀ ਮੈਂ ਕਿਸੇ ਬਾਰੇ ਨਹੀਂ ਕਹਿੰਦੀ, ਮੈਂ ਆਪਣੇ ਵਿਚਾਰ ਦੱਸਦੀ ਹੁੰਦੀ ਹਾਂ ਕਿ ਮੇਰੇ ਵਿਚਾਰ ਹੁੰਦੇ ਆ ਕਿ ਇੱਦਾਂ ਕਰਨਾ ਚਾਹੀਦਾ ਵਾ। ਮੈਂ ਕੀ ਕਰਨਾ ਨਹੀਂ ਕਰਨਾ ਮੇਰੇ ਮਨ 'ਚ ਆ ਨਾ, ਔਰ ਨਾ ਮੈਂ ਕਿਸੇ ਨੂੰ ਦੱਸਦੀ ਹੁੰਦੀ ਹਾਂ। ਸੱਚੀ ਗੱਲ ਆ, ਮੈਂ ਕਦੇ ਆਪਣੇ ਹਸਬੈਂਡ ਨਾਲ ਵੀ ਨਹੀਂ ਗੱਲ ਕੀਤੀ ਕਿ ਮੈਂ ਕੀ ਦੇ ਕੇ ਆਈ ਹਾਂ, ਅਤੇ ਨਾ ਕਦੇ ਪੁੱਛਿਆ ਉਹਨਾਂ ਨੇ ਕੀ ਲੈ ਕੇ ਗਈ ਹਾਂ ਅਤੇ ਗੁਰੂ ਘਰ 'ਚ ਕੀ ਦਿੱਤਾ ਤੂੰ, ਕਿਉਂਕਿ ਸਾਨੂੰ ਅਸੀਂ ਦੇਣ ਵਾਲੇ ਨਹੀਂ ਹੁੰਦੇ, ਸਾਨੂੰ ਦੇਣ ਵਾਲਾ ਤਾਂ ਮਾਲਕ ਆ।
ਅਸੀਂ ਤਾਂ ਖੁਦ ਬਾਬੇ ਤੋਂ ਲੈ ਲੈ ਖਾ ਰਹੇ ਹਾਂ, ਹੈ ਨਾ। ਪਾਠ ਅਸੀਂ ਇੱਕ ਜਪਜੀ ਸਾਹਿਬ ਕਰਨਾ ਤੇ ਬਾਬੇ ਮੂਹਰੇ ਲੰਬੀ ਲਿਸਟ ਲਾ ਦਿੰਦੇ ਹਾਂ ਅਰਦਾਸ ਦੇ ਵਿੱਚ, ਇਹ ਕਰੋ ਬਾਬਾ ਜੀ, ਇਹ ਕਰੋ ਬਾਬਾ ਜੀ, ਇਹ ਕਰੋ, ਹੈ ਨਾ। ਜਦੋਂ ਸਾਡੀ ਅਰਦਾਸ ਪੂਰੀ ਹੁੰਦੀ ਹੈ, ਫਿਰ ਅਸੀਂ ਇੱਕ ਡੱਬਾ ਰੁਪਈਆ ਸੌ ਦਾ, ਚਲੋ ਲੱਡੂ ਹੀ ਚੜਾਉਣੇ ਆ, ਲੱਡੂ ਚੜ੍ਹਾ ਦਿਓ ਨਾ, ਬਾਬੇ ਨੇ ਕਿਹੜਾ ਖਾਣੇ ਆ ਕਿ ਸਾਡੀ ਸੋਚ ਇਹ ਹੁੰਦੀ। ਪਰ ਨਹੀਂ, ਜਦੋਂ ਭੋਗ ਲੱਗਦਾ ਤਾਂ ਪਰਮਾਤਮਾ ਹਾਜ਼ਰ ਨਾਜ਼ਰ ਹੁੰਦਾ ਵਾ, ਯਾਦ ਰੱਖਿਓ ਇਹ। ਚਲੋ ਤੁਹਾਨੂੰ ਸਮਾਨ ਦਿਖਾਉਣੀ ਹੈ, ਸਮਾਨ ਮੈਂ ਕੀ ਕੀ ਪੈਕ ਕਰ ਰਹੀ ਹਾਂ ਇਹ ਤੁਹਾਨੂੰ ਦਿਖਾ। ਮੈਂ ਜ਼ਰੂਰੀ ਸਮਾਨ ਲੈ ਕੇ ਜਾਂਦੀ ਹਾਂ, ਕਿੰਨ ਕਿੰਨ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ, ਮੈਂ ਤੁਹਾਨੂੰ ਨਾਲ ਦੀ ਨਾਲ ਜ਼ਰੂਰ ਦੱਸਾਂ। ਲਓ ਜੀ, ਆਪਾਂ ਤੁਹਾਨੂੰ ਦਿਖਾ ਰਹੇ ਹਾਂ ਕੀ ਕੀ ਸਮਾਨ ਜਾਂਦੇ ਹਾਂ। ਇਹ ਬੈਗ ਲਿਆ ਮੈਂ, ਬੈਗ ਇਹ ਕਾਫੀ ਸਾਲ ਪਹਿਲਾਂ ਲਿਆ ਸੀ, ਵੀਲ ਵਾਲਾ ਬੈਗ। ਅਗਰ ਤੁਹਾਡੇ ਕੋਲ ਵੀਲ ਵਾਲਾ ਬੈਗ ਹੋਵੇ ਤਾਂ ਤੁਹਾਨੂੰ ਹੋਰ ਵੀ ਬਹੁਤ ਵਧੀਆ ਚੀਜ਼ ਰਹਿ ਜਾਂਦੀ ਹੈ। ਵਧੀਆ ਪਤਾ ਕਿਉਂ ਰਹਿ ਜਾਂਦੀ ਹੈਗੀ? ਸਾਨੂੰ ਇਹ ਖਿੱਚ ਕੇ ਲਿਜਾਣਾ ਸੌਖਾ ਹੁੰਦਾ ਵਾ, ਨਹੀਂ ਤਾਂ ਚੱਕਣਾ ਬੜਾ ਮੁਸ਼ਕਲ ਹੁੰਦਾ ਵਾ। ਤਾਂ ਮੈਂ ਇਸ ਲਈ ਵੀਲ ਬੈਗ ਲਿਆ। ਇਹ ਤਾਂ ਹੁਣ ਪਾੜ ਚੱਲਿਆ, ਤਕਰੀਬਨ ਇਹ ਦਸ ਸਾਲ ਤੋਂ ਮੇਰੇ ਕੋਲ ਆ। ਸਿਰਫ ਇਹ ਬੈਗ ਮੈਂ ਉਦੋਂ ਹੀ ਕੱਢਦੀ ਹਾਂ ਜਦੋਂ ਮੈਂ ਸੱਚਖੰਡ ਹਜ਼ੂਰ ਸਾਹਿਬ ਵਿਖੇ ਯਾਤਰਾ ਤੇ ਜਾਣਾ, ਕਿਤੇ ਵੀ ਯਾਤਰਾ ਤੇ ਜਾਣਾ। ਜ਼ਿਆਦਾ ਨਹੀਂ ਮੈਂ ਇਹਨੂੰ ਚੱਕਦੀ ਕਿਉਂਕਿ ਬੈਗ ਥੋੜ੍ਹਾ ਵੱਡਾ ਵਾ ਤੇ ਚੱਕਣਾ ਮੁਸ਼ਕਲ ਹੋ ਜਾਂਦਾ ਵਾ, ਇਸ ਲਈ। ਇਹਦੇ ਵੀਲ ਘਸ ਗਏ ਸੀਗੇ, ਇਹਦੀਆਂ ਚੀਜ਼ਾਂ ਨਾ ਘਸ ਗਈਆਂ ਸੀ ਵਿਚਾਰੀਆਂ। ਇਹ ਫਿਰ ਮੈਂ ਪਿਛਲੇ ਸਾਲ ਪਵਾਈਆਂ ਕਿਉਂਕਿ ਮੈਨੂੰ ਯਾਤਰਾ ਤੇ ਜਾਣ ਲੱਗਿਆ ਆਪਾਂ ਨੂੰ ਜ਼ਰੂਰਤ ਪੈਂਦੀ ਹੈ ਨਾ ਵੀਲਾਂ ਦੀ। ਸਭ ਤੋਂ ਪਹਿਲਾਂ ਇਹਨੂੰ ਕਦੇ ਵੀ ਤੁਰਨਾ, ਵੀਲਾਂ ਨੂੰ ਤੇਲ ਦੇ ਕੇ ਰੱਖ ਲਓ। ਪਹਿਲਾਂ ਮੈਂ ਤੇਲ ਦੇ ਤਾ ਕਈ ਦਿਨ ਪਹਿਲਾਂ ਕਿ ਵੀਲ ਇਹਦੇ ਕਾਇਮ ਰਹਿਣਗੇ। ਹੁਣ ਤਾਂ ਦੇਖੋ ਫਟ ਵੀ ਚੱਲਿਆ ਵਿਚਾਰਾ, ਹਨਾ। ਤਾਂ ਮੇਰਾ ਬੇਟਾ ਬੋਲਦਾ ਸੀ ਹੋਰ ਲੈ ਲੈ, ਮੇਰੇ ਹਸਬੈਂਡ ਵੀ ਬੋਲੇ ਬੈਗ ਹੋਰ ਲੈ, ਪਰ ਮੈਂ ਨਹੀਂ ਲਿਆ। ਕੀ ਕਰਨਾ ਵਾ, ਆਪਾਂ ਕਿਹੜਾ ਸਦਾ ਲੈ ਜਾਣਾ। ਇੱਥੋਂ ਜਾਂਦੇ ਨੇ ਟ੍ਰੇਨ 'ਤੇ ਰੱਖਣਾ, ਉਦੋਂ ਫੇਰ ਟ੍ਰੇਨ 'ਚ ਫੇਰ ਵਿਚਾਰਾ ਆ ਕੇ ਪਿਆ ਰਹਿੰਦਾ ਵਾ। ਸਭ ਤੋਂ ਪਹਿਲਾਂ ਜਦੋਂ ਵੀ ਤੁਸੀਂ ਕੱਪੜੇ ਪ੍ਰੈਸ ਕਰਦੇ ਹੋ ਤਾਂ ਕਿਸੇ ਨਾ ਕਿਸੇ ਲਿਫਾਫੇ 'ਚ ਪੈਕ ਕਰ ਲਓ। ਜਿੱਦਾਂ ਕਿ ਦੇਖੋ ਮੈਂ ਇਹ ਬੈ ਲਿਫਾਫੇ 'ਚ ਹੀ ਪਾ ਲਏ ਨੇ, ਹੈ ਨਾ, ਇਹਦੇ ਵਿੱਚ ਪਾ ਲਏ ਮੈਂ। ਦਸ ਦਿਨ ਦੀ ਮੇਰੀ ਯਾਤਰਾ, ਮੈਂ ਸਿਰਫ ਚਾਰ ਸੂਟ ਨਾਲ ਲਏ ਨੇ, ਇੱਕ ਪਾ ਕੇ ਜਾਣਾ ਹੁੰਦਾ। ਪੰਜ ਸੂਟਾਂ ਨਾਲ ਸਾਡੀ ਦਸ ਦਿਨ ਦੀ ਯਾਤਰਾ ਵਧੀਆ ਨਿਕਲਦੀ। ਉੱਥੇ ਧੋ ਲਓ, ਚੱਕਣਾ ਸੌਖਾ। ਇੱਦਾਂ ਲਿਫਾਫੇ 'ਚ ਪਾਵਾਂਗੇ ਨਾ ਆਪਾਂ ਕੱਪੜੇ ਪ੍ਰੈਸ ਕਰਕੇ ਤਾਂ ਆਪਣੇ ਵਲ ਨਹੀਂ ਪੈਣਗੇ। ਮੈਂ ਦੂਸਰੇ ਬੈਗ ਪਹਿਲਾਂ ਲਿਫਾਫੇ ਲਿਆਉਣੇ ਚਾਹੁੰਦੀ ਸੀ ਜਿਨ੍ਹਾਂ 'ਚ ਆਪਾਂ ਸੂਟ ਪੈਕ ਕਰਦੇ, ਪਰ ਮੈਂ ਨਹੀਂ ਲਏ। ਫਿਰ ਮੈਂ ਕਿਹਾ ਸੁੱਟਣੇ ਪੈਂਦੇ, ਇਹ ਮੇਰੇ ਫਿਰ ਵੀ ਕੰਮ ਆਉਣਗੇ ਉੱਥੇ ਜਾ ਕੇ, ਹੈ ਨਾ। ਅਤੇ ਇਹ ਆਪਾਂ ਲਏ ਨੇ, ਇਹ 'ਚ ਪਾ ਲਏ ਦੋ ਸੂਟ, ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਅਤੇ ਇਹਦੇ 'ਚ ਵੀ ਆਪਾਂ ਪਾ ਲਿਆ ਇੱਕ ਸੂਟ, ਕਿਉਂਕਿ ਇਹਨਾਂ 'ਚ ਵਲ ਨਹੀਂ ਪੈਂਦੇ ਫਿਰ, ਨਹੀਂ ਤਾਂ ਵਲ ਪੈ ਜਾਂਦੇ ਆਪਣੇ ਪ੍ਰੈਸ ਕੀਤਿਆਂ 'ਚ। ਉੱਥੇ ਵੈਸੇ ਇਹ ਨਹੀਂ ਕਿ ਪ੍ਰੈਸ ਕਰਨ ਨੂੰ ਹੈ ਨਹੀਂ, ਬਹੁਤ ਧੋਬੀ ਨੇ, ਬਹੁਤ ਜ਼ਿਆਦਾ ਧੋਬੀ ਨੇ ਉੱਥੇ। ਅਤੇ ਇਹ ਆਪਾਂ ਨੂੰ ਇਸ ਤਰੀਕੇ ਦੇ ਨਾਲ ਆਪਾਂ ਰੱਖ ਰਹੇ ਹਾਂ ਇਹਨਾਂ ਨੂੰ। ਅਤੇ ਇੱਕ ਸੂਟ ਮੈਂ ਇਹ ਲਿਫਾਫੇ 'ਚ ਹੀ ਪਾ ਲਿਆ। ਇਹ ਮੇਰੇ ਕੋਲ ਲਿਫਾਫਾ ਪਿਆ ਸੀ, ਮੈਂ ਲੈ ਕੇ ਨਹੀਂ ਆਈ, ਮੈਂ ਲਿਆਂਦਾ ਨਹੀਂ। ਜਿਸ ਚੀਜ਼ ਤੋਂ ਆਪਣੇ ਇੱਕ ਹੋਰ ਜ਼ਰੂਰ ਧਿਆਨ ਰੱਖੋ, ਯਾਤਰਾ ਦੇ ਨਾਂ 'ਤੇ ਜਾਂ ਕਿਤੇ ਟੂਰ ਦੇ ਨਾਂ 'ਤੇ ਬਿਨਾਂ ਮਤਲਬ ਦਾ ਪੈਸਾ ਵੇਸਟ ਨਾ ਕਰੋ, ਲਾਓ। ਇਹ ਮੇਰੇ ਕੋਲ ਪਿਆ ਸੀ ਘਰੇ, ਆਪਾਂ ਇਹਦੇ 'ਚ ਇੱਕ 'ਚ ਪਾ ਲਿਆ।
ਇਹਨੂੰ ਮੈਂ ਧਰਾਂਗੀ ਇਹਦੇ ਥੱਲੇ, ਕਿਉਂਕਿ ਖਿੱਚ ਕੇ ਨਾ। ਇਹ ਲਿਫਾਫਾ ਇੱਦਾਂ ਦਾ ਵਾ। ਇਹ ਆਪਣਾ ਹੋ ਗਿਆ ਇੱਧਰ ਜੀ ਕੱਪੜਿਆਂ ਦਾ ਸਮਾਨ। ਸੂਟ ਮੈਂ ਸਿਰਫ ਚਾਰ ਸੂਟ ਲਏ ਨੇ, ਇੱਕ ਪਾ ਕੇ ਜਾਣਾ, ਬਾਕੀ ਤੁਹਾਡੀ ਆਪਣੀ ਇੱਛਾ ਤੁਸੀਂ ਕਿੰਨੇ ਲੈਣੇ ਚਾਹੁੰਦੇ ਆ। ਪਰ ਮੈਂ ਤਾਂ ਦੱਸਾਂਗੀ ਘੱਟ ਤੋਂ ਘੱਟ ਦੋ ਸੂਟ ਲਏ ਆਪਾਂ। ਇਹ ਲੋਅਰ ਟੀ-ਸ਼ਰਟ ਜੋ ਕਿ ਰਾਤ ਨੂੰ ਬੰਦਾ ਰਿਲੈਕਸ ਹੋ ਕੇ ਪੈਂਦਾ ਵਾ। ਬਾਕੀ ਮੇਰੇ ਇਹ ਆਮ ਹੀ ਪਾਉਣੀ ਆ ਮੈਂ ਇਹਨਾਂ ਨੂੰ। ਆਪਾਂ ਦੋ ਇਹ ਧਰੇ ਨੇ ਤੇ ਨਾਲ ਆਪਾਂ ਆਪਦੇ ਕਛਹਿਰੇ ਵਗੈਰਾ। ਹਮੇਸ਼ਾ ਇੱਕ ਦੋ ਨਾਲੇ ਫਾਲਤੂ ਭੈਣਾਂ ਜ਼ਰੂਰ ਲੈ ਕੇ ਚੱਲਿਆ ਕਰੋ। ਕਈ ਵਾਰ ਹੁੰਦਾ ਵੀ ਕਿ ਮੈਂ ਪਿਛਲੀ ਤੋਂ ਪਿਛਲੀ ਵਾਰ ਦੀ ਗੱਲ ਆ, ਦੋ ਤਿੰਨ ਸਾਲ ਦੀ ਗੱਲ ਆ, ਭੈਣ ਦਾ ਵਿਚਾਰੀ ਦਾ ਨਾਲਾ ਟੁੱਟਿਆ ਸੀ ਟ੍ਰੇਨ ਦੇ ਵਿੱਚ, ਤਾਂ ਉਹ ਬੋਲ ਰਹੀ ਸੀ ਮੈਂ ਕਿਸੇ ਹੋਰ, ਉਹ ਆਪਣੀ ਸਲਵਾਰ ਹੋਰ ਚੋਂ ਕੱਢਦੀ ਸੀ, ਤਾਂ ਮੈਂ ਉਹਨੂੰ ਆਪਣੇ ਕੋਲੋਂ ਨਾਲਾ ਦਿੱਤਾ ਕਿ ਕੱਢ ਨਾ, ਇਸ ਤਰੀਕੇ ਨਾਲ ਬੇਇੱਜ਼ਤੀ ਜਿਹੀ ਮਹਿਸੂਸ ਹੁੰਦੀ ਹੈਗੀ। ਤਾਂ ਇੱਕ ਰੱਖੋ, ਇੱਕ ਨਾਲਾ ਪਾਉਣ ਲਈ ਜ਼ਰੂਰ ਨਾਲ ਹੀ ਰੱਖੋ, ਇੱਕ ਰੀਲ ਤੇ ਸੂਈ ਜ਼ਰੂਰ ਲੈ ਕੇ ਨਾਲ ਚੱਲੋ। ਇਹ 'ਚ ਆਪਣੇ ਕਛਹਿਰੇ ਨਾਲੇ ਹੋਰ ਇੱਕ। ਹਾਂ, ਜਦੋਂ ਆਪਾਂ ਸੰਗਤ ਰਲ ਕੇ ਜਾਂਦੀ, ਆਪਾਂ ਨੂੰ ਪਤਾ ਕਿ ਇੱਕ ਕਮਰੇ ਦੇ ਵਿੱਚ ਉੱਥੇ ਅੱਠ ਲੋਕ ਰਹਿੰਦੇ ਹੁੰਦੇ ਨੇ। ਤਾਂ ਹੁਣ ਤਾਂ ਦੁਸਹਿਰਾ ਆ ਗਿਆ ਤੇ ਸੰਗਤ ਨੂੰ ਵੀ ਸੁੱਖ ਨਾਲ ਫਿਰ ਬਾਬੇ ਕਮਰੇ ਹਿਸਾਬ ਜੇ ਦੇ ਦੇਣਗੇ ਕਿ ਇੱਕ ਪੰਦਰਾਂ ਪੰਦਰਾਂ ਬੰਦੇ ਇੱਕ ਕਮਰੇ 'ਚ ਹੋ ਜਾਂਦੇ ਆ, ਕੋਈ ਪ੍ਰੋਬਲਮ ਨਹੀਂ ਹੁੰਦੀ। ਹਮੇਸ਼ਾ ਆਪਣੇ ਕਛਹਿਰੇ ਛੋਟੇ ਕੱਪੜਿਆਂ ਦੀ ਨਿਸ਼ਾਨੀ ਲਾ ਕੇ ਚੱਲੋ, ਕਿਉਂਕਿ ਤੁਹਾਡੇ ਉਹ ਕੱਪੜੇ ਕਿਸੇ ਦੇ ਨਾਲ ਰੁੜਨ ਨਾ ਜਾ ਕੇ ਤੁਹਾਡਾ ਕੱਪੜਾ ਉਹ ਕੋਈ ਇੱਧਰ ਉੱਧਰ ਨਾ ਹੋਵੇ। ਇਹ ਪਾ ਲਏ। ਇੱਕ ਲਿਆ ਆਪਾਂ ਨੇ ਟਾਵਲ। ਟਾਵਲ ਮੈਂ ਇੱਦਾਂ ਲਪੇਟ ਦਿੱਤਾ, ਇਹਨੂੰ ਆਪਾਂ ਰੱਖਾਂਗੇ ਇਹਦੇ ਵਿੱਚ। ਬਹੁਤ ਘੱਟ ਤੋਂ ਘੱਟ ਸਮਾਨ ਲਿਆ ਮੈਂ। ਇੱਕ ਨਾਲ ਲਿਆ ਚਾਦਰਾ, ਇੱਕ ਲਿਆ ਮੈਂ ਸ਼ਾਲ। ਸ਼ਾਲ ਇਹ ਨਹੀਂ ਕਿ ਮੈਂ ਉੱਪਰ ਲੈਣ ਨੂੰ ਲਾਇਆ, ਕਿ ਸ਼ਾਇਦ ਰਾਹ ਦੇ ਵਿੱਚ, ਰਸਤੇ 'ਚ, ਟ੍ਰੇਨ ਦੇ ਵਿੱਚ ਮਾੜੀ ਮੋਟੀ ਠੰਡ ਹੋਵੇ ਤਾਂ ਬੰਦਾ ਇਸ ਲਈ ਇਹਦੇ ਉੱਪਰ ਲੈ ਸਕਦਾ ਵਾ। ਉੱਥੇ ਮਿਲਦੇ ਆ, ਬਾਬਿਆਂ ਦੇ ਘਰ ਮਿਲਦੇ ਨੇ ਉੱਥੇ ਟਾਵਲ ਮਿਲ ਆਪਣਾ ਸੌਰੀ ਇਹ ਕੰਬਲ ਮਿਲਦੇ ਨੇ। ਹੁੰਦੀ ਤਾਂ ਗਰਮੀ ਹੈ, ਨਵੰਬਰ ਮਹੀਨੇ 'ਚ ਵੀ ਉੱਥੇ ਲੱਗਦੀ ਆ ਗਰਮੀ, ਏਸੀ ਚੱਲਦੇ ਨੇ। ਬਾਕੀ ਇੱਕ ਇਹ 'ਚ ਮੈਂ ਪਾਈ ਆਪਣੀ ਮੈਡੀਸਨ, ਇਹਦੇ ਵਿੱਚ ਮੈਂ ਮੈਡੀਸਨ ਪਾ ਲਈ ਹੈਗੀ। ਹਮੇਸ਼ਾ ਘਰੋਂ ਵੀ ਜਾਂਦੇ, ਕਦੋਂ ਵੀ ਜਾਂਦੇ ਹਾਂ, ਸਾਰੀ ਮੈਡੀਸਨ ਆਪਣੀ ਲੈ ਕੇ ਚੱਲੋ, ਚਾਹੇ ਬੁਖਾਰ ਦੀ ਹੈ, ਚਾਹੇ ਉਹ ਤੁਹਾਡੇ ਲਈ ਲੂਜ ਮੋਸ਼ਨ ਆ, ਜੋ ਵੀ। ਇਹ 'ਚ ਮੈਂ ਸੌਰੀ ਮੈਡੀਸਨ ਨਹੀਂ, ਇਹ 'ਚ ਮੇਰਾ ਸਮਾਨ ਹੈ, ਸਾਬਣ ਵਗੈਰਾ। ਇੱਕ ਤਾਲਾ ਜ਼ਰੂਰ ਨਾਲ ਲੈ ਕੇ ਜਾਇਆ ਕਰੋ, ਆਪਣੇ ਬੈਗ ਨੂੰ ਤਾਲਾ ਲਾਓ। ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੈ। ਆਪਾਂ ਨੂੰ ਨਹੀਂ ਪਤਾ ਹੁੰਦਾ ਆਪਣੇ ਨਾਲ ਕੌਣ ਸਾਧ ਚੱਲਿਆ, ਕੌਣ ਚੋਰ ਚੱਲਿਆ। ਆਪਾਂ ਕਿਸੇ ਨੂੰ ਸਾਧ ਵੀ ਨਹੀਂ ਕਹਿ ਸਕਦੇ ਤੇ ਆਪਾਂ ਚੋਰ ਵੀ ਨਹੀਂ ਕਹਿ ਸਕਦੇ। ਹਮੇਸ਼ਾ ਆਪਣੇ ਸਮਾਨ ਲੌਕ, ਪੈਸਿਆਂ ਨੂੰ ਆਪਣਿਆਂ ਨੂੰ ਆਪ ਕੈਰੀ ਕਰੋ। ਛੋਟੀ ਜਿੰਦੀ ਲੈ ਲਓ, ਆਪਾਂ ਛੋਟੀ ਲਈ ਆ। ਇਹ ਆਪਣੀ ਟ੍ਰੇਨ ਤੋਂ ਹੀ ਸ਼ੁਰੂ ਹੋ ਜਾਣੀ ਹੈ ਲੱਗਣੀ। ਨਾਲ ਆਪਾਂ ਨੇ ਜੋ ਜੋ ਲਿਆ, ਸ਼ੈਂਪੂ ਲੈ ਲਓ, ਕੋਲਗੇਟ ਲੈ ਲਓ, ਬੁਰਸ਼ ਲੈ ਲਓ। ਤੇ ਆਹ ਦੇਖੋ, ਮੈਨੇ ਰੀਲ ਔਰ ਸੂਈ ਜ਼ਰੂਰ ਨਾਲ ਪਾਈ ਹੈਗੀ। ਇਹ ਮੇਰੇ ਨਾਲ ਹੀ ਹਾਦਸਾ ਹੋਇਆ ਸੀ ਰੀਲ ਸੂਈ ਵਾਲਾ, ਮੈਂ ਇਸ ਲਈ ਉਦੋਂ ਦੀ ਰੀਲ ਸੂਈ ਰੱਖਦੀ ਹਾਂ ਨਾਲ।
ਠੀਕ ਹੈ ਜੀ। ਇਹ ਚੀਜ਼ਾਂ ਆਪਾਂ ਪਾਵਾਂਗੇ ਇਹਦੀ ਬੈਗ ਦੀ ਜੇਬ ਦੇ ਵਿੱਚ। ਦੇਖੋ, ਆਪਾਂ ਨੂੰ ਕੋਲਗੇਟ ਕੱਢਣਾ ਸੌਖਾ। ਨੈਪਕਿਨ ਪੈਕਟ ਵੀ ਜ਼ਰੂਰ ਨਾਲ ਲੈ ਕੇ ਚੱਲੋ, ਕਾਫੀ ਇਹ ਆਪਾਂ ਨੂੰ ਹੈਲਪਕਾਰ ਹੁੰਦਾ ਵਾ, ਹਨਾ। ਇਹ ਲੈ ਕੇ ਜ਼ਰੂਰੀ ਜਾਣਾ ਵਾ। ਬਾਕੀ ਮੈਂ ਪਾਈ ਇਹਦੇ ਵਿੱਚ, ਇਹ ਮੇਰਾ ਘਰੇ ਬਣਾਈ ਹੋਈ ਕਿੱਟ ਵਾ, ਘਰੇ ਬਣਾ ਲਈ ਸੀ ਮੈਂ ਇਹ ਕਿੱਟ। ਮੇਰੇ ਕੋਲ ਸੀ ਇਹ ਪਲਾਜੋ, ਸੂਟ ਦਾ ਪਲਾਜੋ ਪਾਟ ਗਿਆ, ਆਪਾਂ ਨੇ ਇਹਦੀ ਕਿੱਟ ਬਣਾ ਦਿੱਤੀ, ਜਿਹਦੇ ਵਿੱਚ ਸਾਰੀ ਮੈਡੀਸਨ ਲਈ ਹੈ ਮੈਂ। ਖਾਸ ਕਰਕੇ ਮੈਂ ਦੰਦਾਂ ਵਾਲੀ ਦਵਾਈ ਜ਼ਰੂਰ ਲੈਂਦੀ ਹੁੰਦੀ ਹਾਂ ਨਾਲ, ਮੇਰੀ ਘਰੇ ਬਣਾਈ ਘਰੇਲੂ ਦਵਾਈ ਆ ਇਹ, ਇਹ ਮੈਂ ਕੈਰੀ ਕਰਦੀ ਹੁੰਦੀ ਹਾਂ ਨਾਲ। ਨਾਲ ਕਈ ਭੈਣਾਂ ਨੂੰ ਬਵਾਸੀਰ ਹੁੰਦੀ, ਫਿਰ ਮੈਂ ਬਵਾਸੀਰ ਦੀ ਦਵਾਈ ਵੀ ਨਾਲ ਰੱਖਦੀ ਹਾਂ। ਤਾਂ ਹੋਰ ਦਵਾਈਆਂ ਮੇਰੀਆਂ ਆਪਣੀਆਂ ਮੈਡੀਸਨ, ਬੀ ਪੀ, ਸ਼ੂਗਰ, ਬੁਖਾਰ, ਲੂਜ ਮੋਸ਼ਨ ਵਗੈਰਾ ਨਾ, ਸਾਰੀ ਮੈਡੀਸਨ ਲੈ ਕੇ ਮੈਂ ਇਹ 'ਚ ਪਾ ਲੈਂਦੀ। ਇਹ ਨਹੀਂ ਕਿ ਮੈਨੂੰ ਕੋਈ ਹੋਰ ਵੀ ਭੈਣ ਭਰਾ ਹੁੰਦਾ ਜਿਹਦੇ ਕੋਲ ਨਹੀਂ ਹੁੰਦੀ, ਇਹ ਸੇਵਾ ਹੁੰਦੀ ਆ ਮੈਡੀਸਨ ਦਵਾਉਣੀ ਕਿਸੇ ਨੂੰ, ਬਹੁਤ ਵੱਡੀ ਸੇਵਾ ਹੁੰਦੀ ਹੈ। ਠੀਕ ਹੈ ਜੀ। ਫਿਰ ਆਪਾਂ ਨਾਲ ਲਈ ਆ, ਤੁਸੀਂ ਡਿਸਪੋਜ਼ਲ ਭਾਂਡੇ ਲੈਣੇ, ਪਰ ਡਿਸਪੋਜ਼ਲ ਤਾਂ ਮੈਨੂੰ ਇਹ ਲੱਗਦਾ ਹੁੰਦਾ ਕਿ ਉਹ ਤੇ ਮੈਂ ਦੇਖਦੀ ਹਾਂ ਆਪਾਂ ਤਾਂ ਕਿ ਅੱਛਾ ਨਹੀਂ ਹੁੰਦਾ, ਹਨਾ। ਕੌਲੀ, ਗਲਾਸ, ਚਮਚਾ ਤੇ ਪਲੇਟ, ਇਹ ਮੈਂ ਚਾਰ ਭਾਂਡੇ ਆਪਣੇ ਪਾ ਲਏ ਆ। ਇਹ ਮੈਂ ਆਪਾਂ ਲਏ ਰਾਹ ਦੇ ਵਿੱਚ ਆਪਣੇ ਕੋਲੇ ਪ੍ਰਸ਼ਾਦਾ ਪਾਣੀ ਘਰੋਂ ਲੈ ਕੇ ਜਾਓ, ਪਾਣੀ ਆਪਣਾ ਘਰੋਂ ਲੈ ਕੇ ਜਾਓ, ਕਿਉਂਕਿ ਆਪਾਂ ਮੁੱਲ ਦੇ ਜਦੋਂ ਲੈਂਦੇ ਆ ਨਾ, ਤਾਂ ਉਹ ਦੂਜਾ ਆਪਣਾ ਫਿਰ ਪਾਣੀ ਵੀ ਪਤਾ ਨਹੀਂ ਹੁੰਦਾ ਕਿ ਪਾਣੀ ਆਪਾਂ ਨੂੰ ਪਤਾ ਨਹੀਂ ਕਿੱਥੋਂ ਭਰਦੇ ਨੇ। ਮੈਂ ਇੱਕ ਵਾਰੀ ਦੇਖਿਆ ਸੀ ਟ੍ਰੇਨ ਦੇ ਪਟੜੀ ਤੋਂ ਬੋਤਲਾਂ ਚੁੱਕਦੇ, ਤਾਂ ਫਿਰ ਉੱਥੋਂ ਮੈਂ ਆਈਡੀਆ ਲਾਇਆ ਕਿ ਜਿਹੜੀ ਪਟੜੀ ਤੋਂ ਪਟੜੀ ਤੋਂ ਚੁੱਕ ਰਹੇ ਨੇ ਨਾ ਇਹ, ਤਾਂ ਇਹਦਾ ਮਤਲਬ ਇਹ ਪਾਣੀ ਵੀ ਟੂਟੀ ਤੋਂ ਭਰ ਕੇ ਲੈ ਕੇ ਆਉਣਗੇ। ਇਸ ਲਈ ਪਾਣੀ ਦੀ ਹਮੇਸ਼ਾ ਦੋ ਦੋ ਲੀਟਰ ਵਾਲੀਆਂ ਦੋ ਬੋਤਲਾਂ ਜ਼ਰੂਰ ਲੈ ਕੇ ਜਾਓ। ਤੁਸੀਂ ਸੱਚਖੰਡ ਸ੍ਰੀ ਇਹ ਹਜ਼ੂਰ ਸਾਹਿਬ ਨੂੰ ਜਦੋਂ ਚੱਲੇ ਹੋ ਤਾਂ ਟ੍ਰੇਨ ਸੱਚਖੰਡ ਸਾਹਿਬ ਵਾਲੀ ਅੰਮ੍ਰਿਤਸਰ ਸਾਹਿਬ ਤੋਂ ਚੱਲਦੀ ਆ। ਇੱਕ ਦਿਨ ਦਾ ਪੂਰਾ ਪ੍ਰਸ਼ਾਦਾ ਨਾਲ ਲੈ ਜੇ, ਦੂਸਰੇ ਦਿਨ ਮਨਵਾੜ ਜਾ ਕੇ ਤੁਹਾਨੂੰ ਪ੍ਰਸ਼ਾਦਾ ਮਿਲੇਗਾ। ਜਿਸ ਟਾਈਮ ਟ੍ਰੇਨ ਪਹੁੰਚੇਗੀ ਉਸ ਟਾਈਮ ਤੁਹਾਨੂੰ ਪ੍ਰਸ਼ਾਦਾ ਉੱਥੇ ਮਿਲੇਗਾ। ਬਾਕੀ ਸ਼ਾਮ ਨੂੰ ਟ੍ਰੇਨ ਜਾਂਦੀ ਇੱਕ, ਉਹ ਰਸਤੇ 'ਚ ਕੋਈ ਲੰਗਰ ਲਾ ਦਿੰਦਾ ਮਿਲਦਾ, ਨਹੀਂ ਤਾਂ ਦੂਸਰੇ ਦਿਨ ਦਾ ਆਪਣਾ ਪ੍ਰਸ਼ਾਦਾ ਜ਼ਰੂਰ ਚਾਰ ਚਾਰ ਪੰਜ ਪੰਜ ਪਰੌਂਠੇ ਲੈ ਕੇ ਵਾਧੂ ਚੱਲੋ, ਅਚਾਰ ਲੈ ਲਓ। ਸਬਜ਼ੀ ਦੂਜੇ ਦਿਨ ਤੱਕ ਨਹੀਂ ਰਹਿੰਦੀ, ਮੌਸਮ ਹਲੇ ਵੀ ਇੰਨਾ ਠੰਡਾ ਨਹੀਂ, ਗਰਮੀ ਆ। ਤੋ ਮੈਂ ਤਾਂ ਇਹੀ ਬੇਨਤੀ ਕਰਾਂਗੀ। ਤੋ ਅਸੀਂ ਚੜ੍ਹਨਾ ਜੀ ਗੰਗਾ ਨਗਰ ਬਠਿੰਡਾ ਤੋਂ ਅਗਲੇ ਹਫਤੇ, ਠੀਕ ਹੈ ਜੀ। ਤੋ ਮੈਂ ਸਾਰਿਆਂ ਨੂੰ ਇਹੀ ਬੇਨਤੀ ਕੀਤੀ ਆ ਕਿ ਜੋ ਵੀ ਤੁਸੀਂ ਆ ਰਹੇ ਹੋ, ਜਾ ਰਹੀ ਹੋ ਸੰਗਤ, ਤਾਂ ਸਾਰੇ ਆਪਣੇ ਦੂਸਰੇ ਦਿਨ ਦਾ ਪ੍ਰਸ਼ਾਦਾ ਪੰਜ ਪੰਜ ਸੱਤ ਸੱਤ ਪਰੌਂਠੇ ਜ਼ਰੂਰ ਲਿਆਇਓ। ਕਿ ਨਾਰਮਲ ਹੁੰਦਾ ਵਿਹਲੇ ਬੈਠਿਆਂ ਨੇ ਕੀ ਖਾਣਾ ਖਾਈ ਜਾਣਾ ਹੁੰਦਾ ਨਾ, ਕਈ ਵਾਰੀ ਪਚਦਾ ਵੀ ਨਹੀਂ ਹੁੰਦਾ ਬੈਠਿਆਂ ਨੂੰ, ਘੱਟ ਖਾਂਦੇ ਆ, ਪਰ ਫਿਰ ਵੀ ਕਿਸੇ ਨਾਲ ਦੇ ਕੋਲੇ ਨਹੀਂ ਹੁੰਦਾ, ਆਪਾਂ ਇੱਕ ਦੋ ਚਾਰ ਪਰੌਂਠੇ ਲੈ ਕੇ ਫਾਲਤੂ ਚੱਲਦੇ ਆ। ਤੇ ਤੁਸੀਂ ਮੈਨੂੰ ਦੱਸਿਓ ਫਿਰ ਤੁਹਾਨੂੰ ਮੇਰਾ ਵਿਚਾਰ, ਤੁਹਾਨੂੰ ਮੇਰੇ ਦੱਸਿਆ ਹੋਇਆ ਟੂਰ ਤੇ ਜਾਣ ਲਈ ਜਾਂ ਆਪਣਾ ਯਾਤਰਾ ਤੇ ਜਾਣ ਲਈ ਸਮਾਨ ਦੱਸਿਆ ਹੋਇਆ ਚੰਗਾ ਲੱਗਿਆ ਜਾਂ ਨਹੀਂ। ਘੱਟ ਤੋਂ ਘੱਟ ਸਮਾਨ ਲੈ ਕੇ ਤੁਰੋ ਨਾਲ, ਤੁਹਾਨੂੰ ਵੀ ਸੌਖਾ।
ਚੱਕਣਾ ਤੇ ਅੱਗੇ ਵੀ ਸਾਂਭਣਾ ਬੜਾ ਸੌਖਾ ਹੁੰਦਾ। ਛੋਟੇ ਚੀਜ਼ਾਂ ਤੇ ਨਿਸ਼ਾਨੀ ਜ਼ਰੂਰ ਲਾਓ ਆਪਦੀ, ਕਿਉਂਕਿ ਕਛਹਿਰੇ ਵੀ ਰਲ ਜਾਂਦੇ ਆ, ਬਾਕੀ ਛੋਟੀ ਚੀਜ਼ਾਂ ਵੀ ਰਲ ਜਾਂਦੀਆਂ ਨੇ। ਇਸ ਲਈ ਮੈਂ ਕਹਿੰਦੀ ਹਾਂ ਧੰਨਵਾਦ, ਮਿਹਰਬਾਨੀ। ਮੇਰੇ ਚੈਨਲ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਨਾ ਔਰ ਜ਼ਰੂਰ ਦੱਸਣਾ ਕਿ ਤੁਹਾਨੂੰ ਮੇਰਾ ਵਿਚਾਰ ਕਿੱਦਾਂ ਦਾ ਲੱਗਿਆ। ਪਹਿਲੀ ਵਾਰੀ ਮੈਂ ਯਾਤਰਾ ਦਾ ਇਹ ਤੁਹਾਨੂੰ ਕੈਰੀ ਕਰਨ ਸਮਾਨ ਦਾ ਪਾਇਆਗਾ। ਜਾਂਦੇ ਹਰ ਸਾਲ ਆ। ਮੈਂ ਬਾਬਾ ਜੀ ਦੀ ਕਿਰਪਾ ਦੇ ਨਾਲ ਸਤਾਈ ਵਾਰ ਪਹਿਲਾਂ ਜਾਈ ਹਾਂ ਤੇ ਅਠਾਈਵੀਂ ਵਾਰੀ ਹੁਣ ਚੱਲੀ ਹਾਂ। ਤੇ ਮੇਰੀ ਇਹੀ ਅੱਗੇ ਅਰਦਾਸ ਹੁੰਦੀ ਹੈ ਬਾਬਾ ਜੀ ਦੀ ਕਿ ਜਦ ਤੱਕ ਮੇਰੇ 'ਚ ਸਾਹ ਨੇ ਤਾਂ ਮੈਂ ਤੇਰੇ ਦਰ 'ਤੇ ਆਉਂਦੀ ਰਵਾਂ, ਸੰਗਤ ਦੀ ਸੇਵਾ ਕਰਦੀ ਰਵਾਂ, ਇਹੀ ਆਪਣੀ ਅਰਦਾਸ ਹੁੰਦੀ ਹੈ। ਤੇ ਬਹੁਤ ਬਹੁਤ ਧੰਨਵਾਦ, ਮਿਹਰਬਾਨੀ। ਮੇਰੇ ਚੈਨਲ ਲਾਈਕ, ਕਮੈਂਟ, ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ। ਸਤਿ ਸ਼੍ਰੀ ਅਕਾਲ। ਹਾਂਜੀ, ਸੌਰੀ, ਇੱਕ ਬੇਨਤੀ ਰਹਿ ਗਈ ਸੀ ਮੇਰੀ ਕਹਿਣ ਵਾਲੀ। ਜਿਹੜੇ ਨਵੇਂ ਜਾਂਦੇ ਆ, ਪੁਰਾਣਿਆਂ ਨੂੰ ਪਤਾ ਹੁੰਦਾ, ਜਿਹੜੇ ਨਵੇਂ ਜਾਂਦੇ ਆ, ਪਲੀਜ਼ ਰਸਤੇ 'ਚ ਲੈ ਕੇ ਕਿਸੇ ਤੋਂ ਕੁਛ ਵੀ ਨਹੀਂ ਖਾਣਾ ਜੋ ਤੁਹਾਨੂੰ ਜਾਣਦਾ ਨਹੀਂ। ਕਈ ਵਾਰੀ ਟ੍ਰੇਨ 'ਚ ਇੱਦਾਂ ਚੜ੍ਹ ਜਾਂਦੇ ਆ, ਲੈ ਲਓ ਜੀ ਆਪਾਂ ਸੰਗਤ ਹੀ ਚੱਲੀ ਆ, ਪਰ ਪਲੀਜ਼ ਬਿਲਕੁਲ ਵੀ ਲੈ ਕੇ ਨਹੀਂ ਖਾਣਾ। ਤੁਹਾਨੂੰ ਇਹੋ ਜਿਹੀ ਚੀਜ਼ ਵਿੱਚ ਦੇਣਗੇ, ਨਸ਼ੇ ਵਾਲੀ ਦੇਣਗੇ, ਤੁਹਾਨੂੰ ਸਭ ਕੁਛ ਲੁੱਟਿਆ ਜਾਊਗਾ ਤੁਹਾਡਾ। ਇੱਕ ਗੱਲ। ਦੂਸਰੀ ਗੱਲ, ਰਾਤ ਨੂੰ ਜ਼ਿਆਦਾ ਸੌਣ ਦੀ ਕੋਸ਼ਿਸ਼ ਨਾ ਕਰਿਆ ਕਰੋ, ਚਾਹੇ ਬਾਰ-ਬਾਰ ਹੀ ਜਾਗ ਲਏ। ਆਮ ਹੁੰਦਾ, ਦੇਖੀਦਾ ਕਿ ਜਦੋਂ ਸੌਂ ਜਾਂਦੇ ਨੇ ਨਾ, ਫਿਰ ਉਹਨਾਂ ਦੇ ਬੈਗ ਚੁੱਕੇ ਜਾਂਦੇ ਆ। ਸਾਡੇ ਸਾਹਮਣੇ ਵੀ ਅਗਲੇ ਨੇ ਕਰਨਾਲ ਸਿੱਟੇ ਸੀ ਦੋ ਬੈਗ, ਬੈਗ ਬਾਹਰ ਸੁੱਟਤੇ ਉਹਨਾਂ ਨੇ, ਤੋ ਆਪ ਆ ਕੇ ਕਰਨਾਲ ਸਟੇਸ਼ਨ 'ਤੇ ਉਤਰੇ। ਬੈਗ ਤਾਂ ਉਹਨਾਂ ਨੂੰ ਪਤਾ ਹੁੰਦਾ ਜਾਂ ਬੰਦੇ ਖੜ੍ਹੇ ਹੁੰਦੇ ਉਸ ਹਿਸਾਬ ਨਾਲ ਚੱਕ ਲੈਂਦੇ ਨੇ ਅਗਲੇ। ਤਾਂ ਫਿਰ ਉਹ ਵਿਚਾਰੀਆਂ ਰੋਂਦੀਆਂ ਜਿਨ੍ਹਾਂ ਦਾ ਕੁਛ ਨਾ ਕੁਛ ਸਮਾਨ ਹੁੰਦਾ। ਪਰ ਫਿਰ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ, ਕਿਸੇ ਤੋਂ ਲੈ ਕੇ ਟ੍ਰੇਨ ਦੇ ਵਿੱਚ ਕੁਛ ਵੀ ਨਾ ਖਾਓ। ਕਿਤੇ ਵੀ ਜਾਂਦੇ ਹੋ ਸਫ਼ਰ 'ਤੇ, ਬੱਸ 'ਚ ਵੀ ਜਾਂਦੇ ਹੋ, ਤਾਂ ਕਦੇ ਵੀ ਲੈ ਕੇ ਨਾ ਖਾਓ। ਅਗਲਾ ਕਹਿੰਦਾ ਬਿਸਕੁਟ ਆ, ਬਿਸਕੁਟਾਂ 'ਚ ਵੀ ਨਸ਼ੀਲੀਆਂ ਚੀਜ਼ਾਂ ਹੁੰਦੀਆਂ। ਫਿਰ ਮੈਂ ਬੇਨਤੀ ਕਰਦੀ ਹਾਂ, ਕਿਸੇ ਤੋਂ ਲੈ ਕੇ ਕੁਛ ਵੀ ਨਾ ਖਾਓ।